ਹਾਂ, ਕੀ ਖੜਕਾਈ ਜਾਂਦੀ ਆ ਰਮਨ ਓਏ? ਕੀ ਆ ਰਿਉੜੀਆਂ ਜੀਆਂ ਇਹ?
ਇਹ ਰਿਉੜੀਆਂ ਨਹੀਂ ਹੈਗੀਆਂ ਜੀ, ਇਹ ਤਾਂ ਬਣਾਈ ਆ makhana ਤੇ ਇੱਕ ਸਪੈਸ਼ਲ ਡਿਸ਼। ਵੈਸੇ ਤਾਂ ਰਿਉੜੀਆਂ ਵਾਂਗੂ ਹੀ ਆ, ਪਰ ਬਹੁਤ ਹੀ ਜ਼ਿਆਦਾ ਫਾਇਦੇ ਵਾਲੀ ਆ ਜੀ। ਹੁਣ ਤੇ ਹੋਰ ਜੀ, ਡੈਵੀ ਤਾਂ ਨਾ ਫਰੂਟ ਖਾ ਖਾ ਥੱਕ ਗਏ, ਮੈਂ ਕਿਹਾ ਚਲੋ ਉਹਦੇ ਟਿਫਨ 'ਚ ਇਹ ਪਾ ਦਿਆ ਕਰਾਂਗੇ, ਨਾਲੇ ਹੈਲਥੀ ਆ ਤੇ ਨਾਲੇ ਟੇਸਟੀ ਆ ਤੇ ਨਾਲੇ ਬਣ ਵੀ ਬਹੁਤ ਹੀ ਸੌਖੇ ਤਰੀਕੇ ਨਾਲ ਜਾਂਦੀਆਂ ਨੇ।
ਇਹਦਾ ਸਵਾਦ ਹੀ ਬੜੀਆਂ ਯਾਰ।
ਹਜੇ ਮੈਂ ਹੋਰ ਬਣਾਉਣੀਆਂ ਨੇ, ਇਹ ਤਾਂ ਮੈਂ ਡੈਵੀ ਨੂੰ ਸੈਂਪਲ ਹੀ ਦਿਖਾ ਕੇ ਆਈ ਸੀ ਵੀ ਪਸੰਦ ਆ ਕਿ ਪਸੰਦ ਨਹੀਂ, ਪਰ ਉਹਨੂੰ ਬਹੁਤ ਪਸੰਦ।
ਅੱਛਾ ਜੀ, ਚਲੋ ਚਲੋ ਫਿਰ ਬਣਾਓ, ਆਪਣੇ ਦੋਸਤਾਂ ਨੂੰ ਵੀ ਦੱਸਦੇ ਹਾਂ ਚਲੋ।
ਹਾਂਜੀ, ਬੱਚਿਆਂ ਨੂੰ ਬਹੁਤ ਪਸੰਦ ਆਉਣੀ ਹੈ ਤੇ ਚਲੋ ਫਿਰ ਮੈਂ ਦੱਸਦੀ ਹਾਂ ਜੀ। ਆਪਾਂ ਬਣਾਉਣ ਜਾ ਰਹੇ ਹਾਂ ਜੀ makhana ਰੇਵੜੀ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ, ਹੈਲਥ ਵਾਸਤੇ ਵੀ ਹੈਲਥੀ ਹੈ। ਹੁਣ ਜਿਨ੍ਹਾਂ ਨੂੰ ਕੈਲਸ਼ੀਅਮ ਦੀ ਘਾਟ ਆ, ਉਹਦੇ ਵਾਸਤੇ ਵੀ ਇਹ ਬਹੁਤ ਹੀ ਵਧੀਆ ਫਾਇਦਾ ਕਰਦੀ ਆ। ਤੇ ਬੱਚੇ ਜਿਵੇਂ ਹੁਣ ਵਾਰ-ਵਾਰ ਕੁਝ ਨਾ ਕੁਝ ਖਾ ਕੇ ਮਤਲਬ ਬਹੁਤ ਹੀ ਜ਼ਿਆਦਾ ਬੋਰ ਹੋ ਜਾਂਦੇ ਨੇ, ਉਹਨਾਂ ਵਾਸਤੇ ਬਹੁਤ ਹੀ ਵਧੀਆ ਇਹ ਇੱਕ ਬਹੁਤ ਹੀ ਸਵਾਦਿਸ਼ਟ ਸਨੈਕ ਹੈ ਜੀ। ਤੇ ਚਲੋ ਕਰਦੇ ਜੀ ਸਟਾਰਟ। ਇਹਦੇ ਲਈ ਆਪਾਂ ਲਵਾਂਗੇ ਜੀ ਪੰਜਾਹ ਗ੍ਰਾਮ ਮਖਾਣੇ ਫੁੱਲ।
ਮਖਾਣੇ ਤੋਂ ਰਿਉੜੀਆਂ ਬਣਾਈ ਜਰਾ ਹੁਣ ਇਹ।
ਹਾਂਜੀ, ਇਹਦੇ ਵਿੱਚ ਮਿਨਰਲਸ, ਆਇਰਨ, ਕੈਲਸ਼ੀਅਮ, ਮਤਲਬ ਇਹ ਬਹੁਤ ਸਾਰੇ ਤੱਤ ਹੁੰਦੇ ਨੇ ਜੋ ਇਹਦੇ ਵਿੱਚ ਭਰਪੂਰ ਮਾਤਰਾ 'ਚ ਹੁੰਦੇ ਨੇ। ਆਇਰਨ ਸਭ ਤੋਂ ਵੱਧ ਹੁੰਦਾ ਜੀ ਇਹਦੇ ਵਿੱਚ, ਕੈਲਸ਼ੀਅਮ ਦਾ ਭਰਪੂਰ ਸਰੋਤ ਹੈ ਇਹ, ਜੋ ਬੱਚਿਆਂ ਦੀ ਜੋ ਕਿ ਬੱਚਿਆਂ ਦੀ ਗਰੋਥ ਵਾਸਤੇ ਵੀ ਬਹੁਤ ਹੀ ਜ਼ਿਆਦਾ ਵਧੀਆ ਹੈਗਾ। ਤੇ ਹੁਣ ਜਿਨ੍ਹਾਂ ਦੇ ਮਤਲਬ ਵੀ ਜੋੜਾਂ 'ਚ ਵੀ ਦਰਦ ਹੁੰਦਾ, ਕੈਲਸ਼ੀਅਮ ਦੀ ਘਾਟ ਹੈ, ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਇਹ ਫਾਇਦਾ ਕਰਦਾ ਜੀ। ਤੇ ਹਰੇਕ ਜਣਾ ਇਹਨੂੰ ਖਾ ਸਕਦਾ ਕਿਉਂਕਿ ਲੋਹੜੀ ਦਾ ਤਿਉਹਾਰ ਆ ਰਿਹਾ ਹੈਗਾ।
ਠੀਕ ਹੈ ਜੀ।
ਤੇ ਇਹ ਜਿਹੜਾ ਹੁਣ ਆਪਾਂ ਮਿੱਠਾ ਕਿਵੇਂ ਰੇਵੜੀਆਂ ਲੈ ਆਉਂਦੇ ਹਾਂ ਜੀ, ਜਾਂ ਜਿਵੇਂ ਹੁੰਦੇ ਨੇ ਜੀ, ਵੈਸੇ ਤਾਂ ਸਾਡੇ ਤਾਂ ਗੱਚਕ ਹੀ ਕਹਿੰਦੇ ਨੇ ਜੀ,
ਆਪ ਹੂੰ
ਅਲੱਗ-ਅਲੱਗ ਤਰ੍ਹਾਂ ਦੀਆਂ ਹੁੰਦੀਆਂ ਨੇਗੀਆਂ, ਮਤਲਬ ਮਰੂੰਡੇ।
ਮਰੂੰਡੇ ਮਰਾਂਡੇ ਜੇ।
ਹਾਂਜੀ, ਤੇ ਫਿਰ ਆਪਾਂ ਅੱਜ ਇਹ ਨਵੀਂ ਚੀਜ਼ ਬਣਾਉਣ ਜਾ ਰਹੇ ਹਾਂ ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਜੀ।
ਹੂੰ।
ਤੇ ਸਭ ਤੋਂ ਪਹਿਲਾਂ ਆਪਾਂ ਲਏ ਨੇ ਜੀ ਪੰਜਾਹ ਗ੍ਰਾਮ ਮਖਾਣੇ, ਇਹ ਆਪਾਂ ਵੱਧ ਘੱਟ ਲੈ ਸਕਦੇ ਹਾਂ ਉਹਦੇ ਹਿਸਾਬ ਨਾਲ ਆਪਾਂ ਮਿੱ
ਠੀਕ ਹੈ ਜੀ। ਹੂੰ, ਨਾਲੇ ਰਿਉੜੀਆਂ ਦੀਆਂ ਰਿਉੜੀਆਂ ਰਹਿਣੇ, ਨਾਲੇ ਹੈਲਦੀ ਹੈ ਨਾ।
ਹਾਂਜੀ, ਗੈਸ ਆਪਾਂ ਔਨ ਕਰ ਲੈਂਦੇ ਹਾਂ ਜੀ ਤੇ ਇਹਨੂੰ ਚੰਗੀ ਤਰ੍ਹਾਂ, ਹਾਂਜੀ, ਰੋਸਟ ਕਰਨਾ, ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ।
ਹੂੰ। ਠੀਕ ਹੈ ਜੀ, ਇਹਨਾਂ ਨੂੰ ਪਹਿਲਾਂ ਰੋਸਟ ਕਰਨਾ ਆਪਾਂ। ਹੂੰ।
ਤੇ ਇਹਦੇ ਵਿੱਚ ਆਪਾਂ ਸ਼ੱਕਰ ਜਾਂ ਗੁੜ ਦੋਨਾਂ ਚੋਂ ਇੱਕ ਚੀਜ਼ ਪਾ ਸਕਦੇ ਹਾਂ ਜੀ।
ਹਾਂਜੀ।
ਤੇ ਬਹੁਤ ਹੀ ਟੇਸਟੀ ਮਤਲਬ ਇਹ ਡਿਸ਼ ਬਣ ਜੂ ਜੀ ਇੱਕ, ਕਿਉਂਕਿ ਹੁਣ ਡੈਬੀ ਰੋਜ਼ ਬੋਰ ਹੋ ਜਾਂਦੀ ਜੀ, ਮੈਥੋਂ ਨਹੀਂ ਫਰੂਟ ਖਾਦੇ, ਕਿਉਂਕਿ ਹੁਣ ਬੱਚੇ ਹੁੰਦੇ ਨੇ, ਮਤਲਬ ਚਾਹੇ ਆਪਾਂ ਚੇਂਜ ਕਰ ਕਰ ਫਰੂਟ ਪਾਈ ਜਾਈਏ, ਪਰ ਕਈ ਵਾਰ ਬੱਚੇ ਕਹਿੰਦੇ ਮੰਮਾ ਵੀ ਮਨ ਅੱਕ ਗਿਆ ਚੀਜ਼ ਖਾ ਖਾ ਕੇ।
ਹੂੰ, ਸਹੀ ਗੱਲ ਹੈ ਜੀ। ਹੂੰ।
ਤਾਂ ਬੱਚਿਆਂ ਨੂੰ ਫਿਰ ਆਪਾਂ ਜੇਕਰ ਨਵੀਆਂ ਨਵੀਆਂ ਚੀਜ਼ਾਂ ਪਾਉਂਦੇ ਹਾਂ, ਮਤਲਬ ਪਰੌਂਠੇ ਦੇ ਨਾਲ ਨਾਲ ਮਤਲਬ ਅਲੱਗ ਟਿਫਨ 'ਚ ਕੋਈ ਨਾ ਕੋਈ ਡਿਸ਼ ਪਾਉਂਦੇ ਹਾਂ ਬਣਾ ਕੇ, ਤਾਂ ਬੱਚੇ ਮਤਲਬ ਨਾਲੇ ਤਾਂ ਪਸੰਦ ਕਰਦੇ ਨੇ, ਨਾਲੇ ਉਹਨਾਂ ਦੀ ਹੈਲਥ ਵਾਸਤੇ ਆਪਾਂ ਜੇਕਰ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਟੀਨ, ਕਾਰਬੋਹਾਈਡਰੇਟ, ਮਤਲਬ ਅਲੱਗ-ਅਲੱਗ ਚੀਜ਼ਾਂ ਬਣਾ ਕੇ ਦਿੰਦੇ ਹਾਂ, ਤਾਂ ਬੱਚਿਆਂ ਦੀ ਹੈਲਥ ਵਾਸਤੇ ਵੀ ਬਹੁਤ ਹੀ ਜ਼ਿਆਦਾ ਹੈਲਥੀ ਹੁੰਦੀ ਹੈ ਜੀ।
ਹੂੰ। ਬੱਚਿਆਂ ਦਾ ਜੀ ਵੀ ਛੇਤੀ ਅੱਕ ਜਾਂਦਾ ਰਮਨ ਕੁਛ।
ਹਾਂਜੀ, ਅੱਕ ਜਾਂਦਾ ਜੀ ਇੱਕ ਚੀਜ਼ ਖਾ ਕੇ। ਤੇ ਫਿਰ ਆਪਾਂ ਜੇਕਰ ਉਹਨਾਂ ਨੂੰ ਰੋਜ਼ਾਨਾ ਵਧੀਆ ਵਧੀਆ ਚੀਜ਼ਾਂ ਬਣਾ ਕੇ ਦਿੰਦੇ ਹਾਂ ਤਾਂ ਬਹੁਤ ਜ਼ਿਆਦਾ ਫਾਇਦਾ ਕਰਦੇ ਜੀ ਬੱਚੇ ਦੀ ਹੈਲਥ ਤੇ।
ਹੂੰ। ਠੀਕ ਹੈ ਜੀ, ਹੁਣ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਰੋਸਟ ਕਰ ਲਈਏ।
ਹਾਂਜੀ, ਲਓ ਜੀ, ਚੰਗੀ ਤਰ੍ਹਾਂ ਭੁੱਜ ਗਏ, ਮਤਲਬ ਆਪਾਂ ਇਹਨੂੰ ਚੰਗੀ ਤਰ੍ਹਾਂ ਕ੍ਰਿਪਸੀ ਕਰ ਲੈਣਾ। ਆਹ ਦੇਖੋ ਜੀ, ਚੰਗੀ ਤਰ੍ਹਾਂ ਇਹ ਮਤਲਬ ਫੁੱਟਣ ਲੱਗ ਗਏ।
ਹੂੰ, ਭੁਰਨ ਲੱਗ ਗਏ ਹੱਥਾਂ 'ਚ।
ਹਾਂਜੀ ਹਾਂਜੀ, ਤੇ ਆਪਾਂ ਗੈਸ ਬੰਦ ਕਰ ਦੇਣਾ ਜੀ ਤੇ ਇਹਨੂੰ ਠੰਡੇ ਹੋਣ ਵਾਸਤੇ ਆਪਾਂ ਇੱਕ ਪਲੇਟ 'ਚ ਕੱਢ ਕੇ ਰੱਖ ਦੇਣਾ ਜੀ ਸਾਰਿਆਂ।
ਠੀਕ ਹੈ ਜੀ, ਠਾਰਨੇ ਆਪਾਂ ਇਹ।
ਹਾਂਜੀ, ਤੇ ਹੁਣ ਆਪਾਂ ਇੱਧਰ ਲਿਆ ਜੀ ਸੌ ਗ੍ਰਾਮ ਗੁੜ, ਮਤਲਬ ਦੁੱਗਣਾ ਮਖਾਣਿਆਂ ਤੋਂ, ਪੰਜਾਹ ਗ੍ਰਾਮ ਮਖਾਣੇ ਸੀ, ਸੌ ਗ੍ਰਾਮ ਆਪਾਂ ਗੁੜ ਲੈ ਕੇ ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਮੈਲਟ ਕਰ ਲੈਣਾ, ਮਤਲਬ ਪਿਘਲਾ ਲੈਣਾ।
ਹੂੰ। ਠੀਕ ਹੈ ਰਮਨ। ਪਿਘਲਾ ਲੈਣਾ ਇਹਨੂੰ ਉਸੇ ਕੜਾਹੀ 'ਚ ਹੀ।
ਹਾਂਜੀ ਹਾਂਜੀ, ਇਹਨੂੰ ਮਾੜੀ ਜਿਹੀ ਧੋ ਲੈਂਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪਿਘਲਾਵਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਲਓ ਜੀ, ਕੜਾਹੀ ਨੂੰ ਆਪਾਂ ਧੋ ਲਿਆਂਦਾ, ਗੈਸ ਆਪਾਂ ਔਨ ਕਰ ਲੈਂਦੇ ਹਾਂ ਤੇ ਹੁਣ ਆਪਾਂ ਗੁੜ ਨੂੰ ਪਿਘਲਾਵਾਂਗੇ ਜੀ। ਸੱਚ ਆਪਣੇ ਤਿਲ ਰਹਿ ਗਏ ਸੀ ਜੀ, ਪਹਿਲਾਂ ਆਪਾਂ ਇਹਨਾਂ ਨੂੰ ਰੋਸਟ ਕਰ ਲਈਏ।
ਅੱਛਾ। ਤਿਲ ਭੁੱਲ ਹੀ ਗਏ ਸੀ ਹੈਂ।
ਹਾਂਜੀ, ਮਖਾਣੇ ਤਾਂ ਆਪਾਂ ਰੋਸਟ ਕਰ ਲਏ, ਤੇ ਹੁਣ ਜਿਹੜੇ ਆਪਾਂ ਤਿਲ ਲਏ ਨੇ ਥੋੜੇ ਜਿਹੇ, ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਰੋਸਟ ਕਰ ਲਾਂਗੇ ਜੀ, ਮਤਲਬ ਹਲਕਾ ਜਿਹਾ ਭੁੰਨ ਲਾਂਗੇ ਇਹਨਾਂ ਨੂੰ ਵੀ।
ਠੀਕ ਹੈ ਜੀ। ਹੂੰ।
ਬਹੁਤ ਵਧੀਆ ਟੇਸਟ ਆਉਂਦਾ ਜੀ ਇਹਨਾਂ ਦਾ, ਬੱਚਿਆਂ ਦੀ ਸਿਹਤ ਵਾਸਤੇ ਵੀ ਵਧੀਆ ਨੇ ਜੀ। ਮਤਲਬ ਇਹਨਾਂ 'ਚ ਬਹੁਤ ਵਧੀਆ ਆਇਲ ਹੁੰਦਾ ਗਾ, ਬੱਚਿਆਂ ਦੀ ਮਤਲਬ ਰਿਕਵਰੀ ਕਰਦਾ ਇਹ ਜੀ।
ਹੂੰ।
ਤੇ ਮਤਲਬ ਨਾਲੇ ਜਦੋਂ ਉੱਪਰ ਜੇ ਲੱਗਿਆ ਤਾਂ ਬਹੁਤ ਹੀ ਜ਼ਿਆਦਾ ਮਤਲਬ ਟੇਸਟ ਆਉਂਦਾ ਜੀ।
ਟੇਸਟ ਤਿਲਾਂ ਦਾ ਤਾਂ ਵੱਖਰਾ ਹੀ ਸਵਾਦ ਜਿਹਾ ਹੁੰਦਾ ਹਨਾ, ਜੋ ਜੜ੍ਹਾਂ ਹੀ ਚ ਆਉਂਦੇ ਆ ਇਹ ਚਿਪਦੇ ਜੇ ਆ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ ਜੀ। ਤੇ ਇੱਕ ਆਪਾਂ ਇਹਦੇ ਵਿੱਚ ਹੋਰ ਚੀਜ਼ ਪਾਵਾਂਗੇ ਜੀ।
ਹੂੰ।
ਲਓ ਜੀ, ਹਲਕੇ ਜਿਹੇ ਆਪਾਂ ਰੋਸਟ ਕਰ ਲਈ, ਜ਼ਿਆਦਾ ਨਹੀਂ ਮਚਾਉਣੇ ਹੈਗੇ।
ਠੀਕ ਹੈ ਰਮਨ।
ਤੇ ਲਓ ਜੀ, ਇਹਨੂੰ ਆਪਾਂ ਇੱਕ ਕੌਲੀ 'ਚ ਕੱਢ ਦਿੰਨੇ ਆ।
ਇਹ ਤਾਂ ਹਲਕੇ ਜਿਹੀ ਮਤਲਬ ਜਦੋਂ ਪੜਾਕੇ ਜਿਹੇ ਪਾਉਣ ਲੱਗੇ ਹਨਾ, ਉਹਨੂੰ ਉਦੋਂ ਲਾ ਲੈਣੇ ਆਪਾਂ।
ਹਾਂਜੀ ਹਾਂਜੀ, ਬਸ ਉਹਦੀ। ਹਾਂਜੀ, ਆ ਦੇਖੋ ਥੋੜਾ ਜਿਹਾ ਕਲਰ ਵੀ ਚੇਂਜ ਹੋ ਗਿਆ ਇਹਨਾਂ ਦਾ, ਬਰਾਊਨ ਜਿਹੇ ਹੋ ਗਏ ਜੀ।
ਹੂੰ। ਠੀਕ ਹੈ ਜੀ।
ਤੇ ਹੁਣ ਇੱਧਰ ਆਪਾਂ ਲਏ ਨੇ ਜੀ ਥੋੜੀ ਜਿਹੀ ਮੂੰਗਫਲੀ, ਤੇ ਇਹਨਾਂ ਨੂੰ ਵੀ ਆਪਾਂ ਇੱਕ
ਹੂੰ। ਦਰੜ ਵੱਡੀ ਕਰ ਲੈਣੀ ਇਹਨੂੰ।
ਹਾਂਜੀ ਹਾਂਜੀ ਮੋਟੀ ਮੋਟੀ ਜਿਹੀ ਕੁੱਟ ਲਾਂਗੇ।
ਠੀਕ ਹੈ, ਇਹ ਭੁੱਜੀ ਹੋਈ ਲੈ ਲੈਣੀ ਆਪਾਂ।
ਭੁੱਜੀ ਹੋਈ ਹੈ ਜੀ, ਹਾਂ। ਤਾਂ ਇੱਧਰ ਜਿਹੜਾ ਆਪਾਂ ਲਿਆ ਜੀ ਸੌ ਗ੍ਰਾਮ ਗੁੜ, ਇਹਨੂੰ ਵੀ ਇਹਦੇ ਵਿੱਚ ਪਾ ਕੇ ਇਹਨੂੰ ਆਪਾਂ ਮੈਲਟ ਕਰ ਲਾਂਗੇ ਜੀ।
ਹੂੰ। ਇਹਨੂੰ ਪਿਘਲਣਾ ਧਰ ਦਿੰਦੇ ਆ ਹੈਂ।
ਹਾਂਜੀ, ਇੱਧਰ ਇੰਨੇ ਪਿਘਲਦਾ ਜੀ।
ਠੀਕ ਹੈ, ਉਹਨੇ ਆਪਾਂ ਇਹਨੂੰ ਦਰੜ ਫੜ ਕਰ ਲੈਂਦੇ ਆ।
ਹਾਂਜੀ, ਸਹੀ ਗੱਲ ਹੈ ਜੀ।
ਹੂੰ।
ਬਸ ਲੋ ਤੇ ਰੱਖਿਆ ਹੋਇਆ ਜੀ ਗੈਸ ਆਪਾਂ, ਤੇ ਇਹਨੂੰ ਆਪਾਂ ਪਿਘਲਾ ਲਾਂਗੇ ਜੀ।
ਠੀਕ ਹੈ ਜੀ। ਪਾਣੀ ਪੂਣੀ ਕੁਛ ਨਹੀਂ ਪਾਉਣਾ ਰਮਣ ਇਹਦੇ 'ਚ?
ਨਹੀਂ ਨਹੀਂ ਜੀ, ਕੁਛ ਨਹੀਂ ਪਾਉਣਾ ਇਹਦੇ ਵਿੱਚ ਪਾਣੀ ਤਾਂ।
ਹੂੰ।
ਇਹ ਮਤਲਬ ਇਹਨੂੰ ਜਦੋਂ ਬਣ ਗਏ ਨਾ, ਇਹਨੂੰ ਆਪਾਂ ਕਾਫੀ ਲੰਮਾ ਟਾਈਮ ਸਟੋਰ ਕਰਕੇ ਰੱਖ ਸਕਦੇ, ਖਰਾਬ ਵੀ ਨਹੀਂ ਹੁੰਦਾ ਇਹ। ਪਾਣੀ ਪੂਣੀ ਇਹਦੇ ਵਿੱਚ ਕੁਛ ਨਹੀਂ ਪਾਉਣਾ ਆਪਾਂ।
ਠੀਕ ਆ, ਰਿਉੜੀਆਂ ਵਾਂਗੂ ਲੰਮਾ ਸਮਾਂ ਚੱਲ ਜਾਣਗੀਆਂ।
ਹਾਂਜੀ ਹਾਂਜੀ, ਏਅਰ ਟਾਈਟ 'ਚ ਪਾ ਕੇ ਰੱਖ ਦਾਂਗੇ ਤੇ ਵਧੀਆ ਹੋ ਜੂ।
ਹੂੰ। ਹਾਂਜੀ, ਨਾਲੇ ਰਿਉੜੀਆਂ 'ਚ ਤਾਂ ਇਕੱਲਾ ਮਿੱਠਾ ਹੁੰਦਾ ਤੇ ਇਹ ਤਾਂ ਫਿਰ ਚੀਜ਼ ਹੀ ਹੈਲਦੀ ਹੈ ਜੀ, ਹਨਾ।
ਸਹੀ ਗੱਲ ਹੈ ਜੀ।
ਹੂੰ।
ਤੇ ਲਓ ਜੀ, ਇਹ ਵੀ ਆਪਣਾ ਮੈਲਟ ਹੋਣਾ ਸ਼ੁਰੂ ਹੋ ਗਿਆ। ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਘਿਓ ਪਾ ਦਾਂਗੇ ਜੀ, ਅੱਧਾ ਕੁ ਚਮਚ।
ਠੀਕ ਹੈ ਜੀ। ਗੁੜ 'ਚ?
ਹਾਂਜੀ, ਵੀ ਜਿਹੜਾ ਗੁੜ ਆ ਉਹ ਥੱਲੇ ਵੀ ਨਾ ਲੱਗੇ।
ਹੂੰ, ਮਤਲਬ ਜਦੋਂ ਇੰਨਾ ਕੁ ਐਂ ਜੇ ਪਿਘਲ ਜੇ ਗਿਆ ਉਦੋਂ ਆਪਾਂ ਘਿਓ ਦਾ ਚਮਚਾ ਪਾ ਦੇਣਾ।
ਹਾਂਜੀ, ਹੁਣ ਮੈਂ ਘਿਓ ਲਿਆ ਮੈਂ ਥੋੜਾ ਜਿਹਾ, ਆਪਾਂ ਅੱਧਾ ਕੁ ਚਮਚ ਇਹਦੇ ਵਿੱਚ ਘਿਓ ਪਾ ਲਾਂਗੇ ਜੀ।
ਠੀਕ ਹੈ ਜੀ।
ਲਓ ਜੀ, ਅੱਧਾ ਚਮਚਾ ਆਪਾਂ ਇਹਦੇ ਵਿੱਚ ਘਿਓ ਦਾ ਪਾ ਲਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਦੇ ਜਾਵਾਂਗੇ।
ਠੀਕ ਹੈ ਜੀ। ਵਿੱਚ ਰਲਾ ਦੇਣਾ।
ਹਾਂਜੀ
ਹੂੰ। ਵੈਸੇ ਰਮਨ ਮੈਨੂੰ ਲੱਗਦਾ ਜਿਹੜੀ ਉਹ ਤੂੰ ਟ੍ਰਿਕ ਕਹਿੰਦੀ ਸੀ ਆਪਾਂ ਵੀਡੀਓ ਵੀ ਪਾਉਣੀ ਆ ਉਹਦੀ।
ਹਾਂਜੀ, ਨੌਨ ਸਟਿਕੀ ਬਣਾਉਣ ਵਾਲੀ ਉਹ ਵੀ ਆਪਾਂ ਟ੍ਰਿਕ ਪਾਵਾਂਗੇ ਜੀ।
ਹੂੰ। ਹਾਂਜੀ।
ਆਹ ਦੇਖੋ, ਨੌਨ ਸਟਿਕੀ ਬਣ ਗਈ ਜੀ, ਕੁਛ ਘਿਓ ਪਾਉਣ ਨਾਲ ਤਾਂ ਜਮੀ ਹੋ ਗਈ।
ਹੂੰ। ਇਹਦਾ ਵੈਸੇ ਹੀ ਦੋਸਤੋ ਧੋ- ਧੋਣ ਹੀ ਗਈ ਸੀ ਰਮਨ ਤੇ ਧੋਣ ਗਈ, ਦੇਖ ਲਓ ਤੁਸੀਂ ਕੜਾਹੀ ਨੌਨ ਸਟਿਕ ਬਣ ਗਈ, ਨਹੀਂ ਤਾਂ ਗੁੜ ਚਿਪ ਜਾਂਦਾ ਹੁੰਦਾ।
ਹਾਂਜੀ ਹਾਂਜੀ, ਉਹ ਵੀ ਦੱਸਾਂਗੇ ਜੀ ਇੱਕ ਦਿਨ।
ਹੂੰ।
ਤੇ ਲਓ ਹੁਣ ਆਪਾਂ ਇਹਨਾਂ ਨੂੰ ਵੀ ਕੁੱਟ ਲੈਂਦੇ ਆ ਜੀ ਮੋਟਾ ਮੋਟਾ।
ਠੀਕ ਹੈ ਜੀ।
ਗੈਸ ਆਪਾਂ ਲੋ ਤੇ ਰੱਖ ਕੇ ਚਾਸਨੀ ਬਣਾਉਣੀ, ਮਤਲਬ ਚਾਸਨੀ ਨਹੀਂ ਬਣਾਉਣੀ, ਪਿਘਲਾਉਣੀ ਹੈ। ਤੇ ਉਹਦੇ ਵਿੱਚ ਅੱਧਾ ਚਮਚ ਘਿਓ ਦਾ ਪਾਉਣਾ ਵੀ ਤਾਂ ਜੋ ਨਾਲ ਤਾਂ ਨਾਲ ਨਾ ਚਿਪਕੇ, ਨਾਲ ਜਿਹੜੀ ਆਪਣੀ ਚਾਸਨੀ ਉਹ ਵਧੀਆ ਬਣ ਜਾਏ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਿਆ।
ਠੀਕ ਹੈ ਜੀ। ਇਹੋ ਜਿਹੀ ਕਰ ਲੈਣੀ ਹੈ ਦੋਸਤੋ, ਆਹ ਦੇਖ ਲਓ।
ਹਾਂਜੀ ਹਾਂਜੀ, ਮੋਟਾ ਮੋਟਾ ਦਰੜ ਫੜ ਜੇ ਕਰ ਲਿਆ।
ਹੂੰ।
ਤੇ ਹੁਣ ਇੱਧਰ ਆਪਾਂ ਗੈਸ ਨੂੰ ਵੀ ਬੰਦ ਕਰਤਾ, ਆਪਣੀ ਜਿਹੜੀ ਚਾਸਨੀ ਉਹ ਬਣ ਕੇ ਬਿਲਕੁਲ ਤਿਆਰ ਹੈਗੀ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਨਾਂ ਮਖਾਣਿਆਂ ਨੂੰ ਇਹਦੇ ਵਿੱਚ ਪਾ ਦਾਂਗੇ ਜੀ।
ਠੀਕ ਹੈ, ਮਤਲਬ ਗੁੜ ਆ ਜਿਹੜਾ ਉਹ ਗਾੜਾ ਗਾੜਾ ਪੇਸਟ ਜਿਹਾ ਬਣ ਗਿਆ।
ਹਾਂਜੀ ਹਾਂਜੀ, ਤੇ ਨਾਲ ਹੀ ਆਪਾਂ ਪਾ ਦਾਂਗੇ ਜੀ ਤਿਲ।
ਹੂੰ। ਤਿਲ ਵੀ ਐਂ ਵਿੱਚ ਹੀ ਸੁੱਟ ਦਿੰਦੇ ਆ ਖਿਲਾਰ ਕੇ, ਹੈਂ।
ਹਾਂਜੀ ਹਾਂਜੀ, ਤਿਲ ਆਪਾਂ ਆਪਦੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹਾਂ ਜੀ।
ਹੂੰ। ਤੇ ਇਹ ਰਮਨ ਜਿਹੜੀ ਤਿਲਾਂ ਵਾਲੀਆਂ ਰਿਉੜੀਆਂ ਤੇ ਤਿਲਾਂ ਵਾਲੀ ਗੱਚਕ ਆਉਂਦੀ ਉਹ ਕਿੰਨੀ ਸਵਾਦ ਹੁੰਦੀ ਹੈ ਨਾ।
ਹਾਂਜੀ, ਤੇ ਨਾਲ ਹੀ ਆਪਾਂ ਜਿਹੜੀ ਮੂੰਗਫਲੀ ਨੂੰ ਬਰੀਕ ਬਰੀਕ ਕੁੱਟਿਆ ਜੀ, ਭੁੱਜੀ ਹੋਈ ਹੈ ਜੀ ਇਹ, ਨਾਲ ਹੀ ਆਪਾਂ ਇਹਦੇ ਵਿੱਚ ਇਹ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ।
ਹੂੰ। ਠੀਕ ਹੈ ਜੀ। ਹੂੰ।
ਇੱਕ ਵਾਰ ਤਾਂ ਆਪਾਂ ਨੂੰ ਐਵੇਂ ਲੱਗੂ ਇਹ ਤਾਂ ਸਾਰਾ ਕੁਝ ਹੀ ਜੁੜ ਗਿਆ, ਪਰ ਜਿਉਂ-ਜਿਉਂ ਇਹ ਠੰਡਾ ਹੋ ਜੂ ਫਿਰ ਆਪਾਂ ਹੱਥਾਂ ਨਾਲ ਇਹਨਾਂ ਨੂੰ ਅਲੱਗ-ਅਲੱਗ ਕਰ ਲੈਣਾ ਤੇ ਇਕੱਲੇ ਇਕੱਲੇ ਬਹੁਤ ਸੋਹਣੀਆਂ ਬਾਲਸ ਬਣ ਕੇ ਤਿਆਰ ਹੋ ਜਾਣਗੀਆਂ ਜੀ।
ਠੀਕ ਹੈ ਜੀ। ਉਹ ਮਿਹਨਤ ਕਰਨੀ ਪਊਗੀ ਜੀ, ਹੈਂ, ਅਲੱਗ ਅਲੱਗ ਕਰਨ ਵਾਲੀ।
ਹਾਂਜੀ ਹਾਂਜੀ, ਉਹ ਤਾਂ ਕਰਨੀ ਪਊ ਜੀ।
ਹੂੰ
ਬਸ ਥੋੜਾ ਟਾਈਮ ਹੀ ਲੱਗੂ ਜੀ ਉਹ ਤੇ ਵੀ।
ਠੀਕ ਹੈ ਜੀ।
ਤੇ ਲਓ ਜੀ, ਬਣ ਕੇ ਤਿਆਰ ਨੇ ਤੇ ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ 'ਚ ਕੱਢ ਲਾਂਗੇ ਵੀ ਠੰਡੇ ਹੋ ਜਾਣ ਇਹ।
ਹੂੰ, ਇੱਕ ਵਾਰੀ ਇਹਨੂੰ ਜਿਵੇਂ ਸੰਨੀ ਰਲਾਉਣੇ ਹੁੰਦੇ ਆ, ਰਲਾ ਦੇਣਾ ਚੰਗੂ ਤਰ੍ਹਾਂ, ਜਿਵੇਂ ਵਿੱਚ ਦਾਣਾ ਨਹੀਂ ਰਲਾਉਂਦੇ ਹੁੰਦੇ ਤੂੜੀ ਦੇ ਆਪਾਂ, ਉਹ ਤਰੀਕਾ ਵਰਤਣਾ ਦੋਸਤੋ, ਤੇ ਉਸ ਲੋਟ ਰਲਾ ਦੇਣੀ ਆਪਾਂ ਇਹ।
ਸਹੀ ਗੱਲ ਆ ਜੀ। ਹਾਂਜੀ, ਲਓ ਜੀ, ਤੇ ਬਸ ਹੁਣ ਆਪਾਂ ਇਹਨੂੰ ਠੰਡਾ ਹੋਣ ਦੇਣਾ ਗਾ ਤੇ ਉਸ ਤੋਂ ਬਾਅਦ ਆਪਾਂ ਕੱਲੀਆਂ ਕੱਲੀਆਂ ਇਹਨਾਂ ਨੂੰ ਕਰ ਲਾਂਗੇ ਜੀ।
ਹੂੰ, ਠੀਕ ਹੈ ਜੀ, ਅਲੱਗ-ਅਲੱਗ ਕਰ ਲਾਂਗੇ।
ਹਾਂਜੀ।
ਤੇ ਨਾ ਵੀ ਹੁਣ ਤਾਂ ਕੋਈ ਗੱਲ ਨਹੀਂ, ਆਪਾਂ ਖਾਣੀਆਂ ਹੀ ਆ।
ਨਹੀਂ ਨਹੀਂ ਜੀ, ਅਲੱਗ-ਅਲੱਗ ਕਰ ਲਾਂਗੇ ਜਦੋਂ ਠੰਡੀਆਂ ਹੋ ਗਈਆਂ, ਬਹੁਤ ਟੇਸਟੀ ਬਣ ਜਾਣਗੀਆਂ ਜੀ।
ਹੂੰ, ਹਾਂਜੀ ਹਾਂਜੀ। ਕਿ ਮੈਂ ਰਮਨ ਕੱਢ ਲਈਆਂ?
ਹਾਂਜੀ, ਬਸ ਐਵੇਂ ਐਵੇਂ ਕਰਕੇ ਆਪਾਂ ਸਾਰੀਆਂ ਕੱਢ ਲੈਣੀਆਂ ਨੇ ਜੀ।
ਠੀਕ ਹੈ ਜੀ।
ਵਿੱਚ ਵਿੱਚ ਤਾਂ ਟੁੱਟ ਜਾਂਦੀਆਂ ਨੇ ਜੀ।
ਕਿਵੇਂ ਜੀ ਬਣੀਆਂ, ਲੈ ਖਾ ਕੇ ਦੇਖ ਲੈ।
ਹਾਂਜੀ, ਜ਼ਰੂਰ ਜੀ।
ਲਓ ਵੀ ਦੋਸਤੋ, ਟੇਸਟ ਵੀ ਕਰ ਹੀ ਲੈਂਦੇ ਆ। ਇਹ ਰਿਉੜੀਆਂ ਨੂੰ ਵੀ ਪਿੱਛੇ ਛੱਡਦੀਆਂ ਰਮਨ ਓਏ।
ਹਾਂਜੀ, ਟੇਸਟੀ ਬਹੁਤ, ਬੱਚਿਆਂ ਨੂੰ ਵੀ ਬਹੁਤ ਪਸੰਦ ਆਉਣਗੀਆਂ ਜੀ, ਹੈਲਥੀ ਵੀ ਇਹ ਬਹੁਤ ਜ਼ਿਆਦਾ ਨੇਗੀਆਂ।
ਹੂੰ, ਬਹੁਤ ਜ਼ਿਆਦਾ ਟੇਸਟੀ ਹੈ ਦੋਸਤੋ।
ਤੇ ਇਹਦੇ ਵਿੱਚ ਆਪਾਂ ਸ਼ੱਕਰ ਗੁੜ ਪਾ ਕੇ ਬਹੁਤ ਟੇਸਟੀ ਬਣਾ ਕੇ ਬੱਚਿਆਂ ਨੂੰ ਦੇ ਸਕਦੇ ਜੀ।
ਹਾਂਜੀ, ਗੁੜ ਦੀ ਜਗ੍ਹਾ ਆਪਾਂ ਸ਼ੱਕਰ ਵਰਤ ਸਕਦੇ ਹਾਂ, ਸ਼ੱਕਰ ਵਧੀਆ ਰਹੂਗੀ।
ਨਾਲੇ ਹੁਣ ਠੰਡ ਦਾ ਟਾਈਮ, ਹਾਂਜੀ ਹਾਂਜੀ, ਠੰਡ ਦਾ ਟਾਈਮ ਆ ਜੀ।
ਹੂੰ
ਨਹੀਂ, ਗੁੜ ਵੀ ਬਹੁਤ ਮਤਲਬ ਹੈਲਥੀ ਹੁੰਦਾ ਜੀ, ਆਇਰਨ ਭਰਪੂਰ ਮਾਤਰਾ 'ਚ ਹੁੰਦਾ, ਮਤਲਬ ਖੂਨ ਦੀ ਘਾਟ ਵੀ ਪੂਰੀ ਕਰਦਾ ਜੀ ਇਹ।
ਹੂੰ,
ਤੇ ਨਾਲ ਜਿਹੜਾ ਟੇਸਟ ਇਹਦਾ ਉਹ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਜੀ।
ਹਾਂਜੀ, ਬਾਕੀ ਇਹਨਾਂ 'ਚ ਕੈਲਸ਼ੀਅਮ ਕੁਲਸ਼ੀਅਮ ਵੀ ਹੁੰਦਾ ਗਾ।
ਕੈਲਸ਼ੀਅਮ, ਆਇਰਨ, ਫਾਸਫੋਰਸ, ਜ਼ਿੰਕ ਸਭ ਕੁਝ ਹੁੰਦਾ ਜੀ ਜਿਹੜੇ ਮਖਾਣੇ ਹੁੰਦੇ ਨੇਗੇ।
ਹੂੰ ਹੂੰ
ਤੇ ਲਓ ਜੀ, ਬਣ ਕੇ ਸਾਰੀਆਂ ਤਿਆਰ ਨੇ, ਇਸ ਪ੍ਰਕਾਰ ਬਣ ਜਾਣਗੀਆਂ ਜੀ। ਤੇ ਬੱਚਿਆਂ ਨੂੰ ਆਪਾਂ ਦੇ ਸਕਦੇ ਹਾਂ ਟਿਫਨ ਵਿੱਚ ਪੈਕ ਕਰਕੇ, ਕਿਉਂਕਿ ਬੱਚੇ ਹੁਣ ਵਾਰ-ਵਾਰ ਉਹੀ ਚੀਜ਼ਾਂ ਖਾ ਖਾ ਅੱਕ ਜਾਂਦੇ ਨੇ, ਤੇ ਆਪਾਂ ਜੇਕਰ ਉਹਨਾਂ ਨੂੰ ਨਵੀਂ ਚੀਜ਼ ਬਣਾ ਕੇ ਦਿੰਦੇ ਹਾਂ ਤਾਂ ਬਹੁਤ ਹੀ ਜ਼ਿਆਦਾ ਮਤਲਬ ਉਹਨਾਂ ਨੂੰ ਪਸੰਦ ਆਊਗੀ। ਇਹ ਆਪਾਂ ਨਮਕੀਨ ਵੀ ਬਣਾ ਸਕਦੇ ਹਾਂ ਤੇ ਮਿੱਠੀਆਂ ਵੀ, ਮਤਲਬ ਗੁੜ ਜਾਂ ਸ਼ੱਕਰ ਪਾ ਕੇ ਬਣਾ ਸਕਦੇ।
ਹੂੰ।
ਇਹ ਜ਼ਿਆਦਾ ਹੈਲਦੀ ਨੇ ਜੀ ਨਮਕੀਨ ਨਾਲੋਂ, ਤੇ ਇਸ ਲਈ ਆਪਾਂ ਇਹ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹਾਂ ਜੀ। ਜਿਹੜਾ
ਨਾਲੇ ਵਧੀਆ ਰਮਨ, ਬੱਚੇ ਸਕੂਲ 'ਚ ਟਿਫਨ 'ਚ ਵਧੀਆ, ਨਾਲੇ ਮਿੱਠਾ ਵੀ ਮਤਲਬ ਪਸੰਦ ਵੀ ਕਰਦੇ ਨੇ, ਹੈਲਦੀ ਹੈਲਦੀ ਖਾ ਵਧੀਆ ਨੇ।
ਹਾਂਜੀ ਹਾਂਜੀ, ਪਰੌਂਠੇ ਦੇ ਨਾਲ ਨਾਲ ਆਪਾਂ ਕਦੇ ਕਦੇ ਇਹ ਵੀ ਪਾ ਕੇ ਦੇ ਸਕਦੇ ਹਾਂ, ਰੋਜ਼ਾਨਾ ਵੀ ਪਾ ਸਕਦੇ ਹਾਂ, ਕੋਈ ਇਹਦਾ ਮਤਲਬ ਵੀ ਸਾਈਡ ਇਫੈਕਟ ਨਹੀਂ, ਬਹੁਤ ਫਾਇਦਾ ਕਰਦੇ ਨੇ ਜੀ।
ਹੂੰ, ਬਾਕੀ ਰਮਨ ਇਹ ਗਰਮ ਗਰਮ ਦੁੱਧ ਨਾਲ ਵੀ ਬਹੁਤ ਸਵਾਦ ਲੱਗਦੀਆਂ।
ਹਾਂਜੀ, ਮਤਲਬ ਹੁਣ ਜਿਹੜੇ ਬਜ਼ੁਰਗ ਨੇ ਜਾਂ ਜਿਨ੍ਹਾਂ ਦੇ ਜੋੜਾਂ 'ਚ ਬਹੁਤ ਜ਼ਿਆਦਾ ਦਰਦ ਰਹਿੰਦਾ, ਕੈਲਸ਼ੀਅਮ ਦੀ ਘਾਟ ਆ, ਉਹ ਵੀ ਇਹਨੂੰ ਐਵੇਂ ਬਣਾ ਕੇ ਲੈ ਸਕਦੇ ਨੇ ਜੀ।
ਹਾਂਜੀ।
ਸੋ ਠੰਡ ਦੌਰਾਨ ਬਹੁਤ ਹੀ ਵਧੀਆ ਆਪਣੀ ਜਿਹੜੀ ਡਿਸ਼ ਬਣ ਕੇ ਤਿਆਰ ਹੈ ਜੀ, ਤੇ ਜ਼ਰੂਰ ਟਰਾਈ ਕਰੋ, ਘਰ ਵਿੱਚ ਬੱਚਿਆਂ ਨੂੰ ਵੀ ਦਿਓ ਤੇ ਸਾਰਾ ਪਰਿਵਾਰ ਬਣਾ ਕੇ ਖਾਏ ਜੀ, ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਹੈ, ਸਭ ਨੂੰ ਬਹੁਤ ਪਸੰਦ ਆਊਗੀ ਜੀ। Recipe ਵਧੀਆ ਲੱਗੀ ਜੀ, ਅੱਗੇ ਜ਼ਰੂਰ ਸ਼ੇਅਰ ਕਰਨੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।